ਲਾਇਸੈਂਸ ਬਣਵਾ ਕੇ ਮਾੜੇ ਬੰਦੇ ਆਪਾਂ
ਮੈਂ ਤੁਹਾਡੇ ਬੰਦੇ ਨੂੰ ਸੈਂਡ ਕੀਤਾ ਭਾਜੀ ਵੱਲੋਂ ਫੜੋ।
ਮੇਰੇ ਬੰਦੇ ਨੂੰ ਸੈਂਡ ਕਰਨ ਦਾ ਕੋਈ ਮਤਲਬ ਨਹੀਂ ਤੁਹਾਡਾ ਸਾਰੇ
ਤੁਹਾਡੇ ਬੰਦੇ ਨੇ 3000 ਰੁਪਇਆ ਮੰਗਿਆ ਮੇਰੇ ਤੋਂ ਅੱਲੋ ਫੜੋ। ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਚਦਾ ਅੱਲੋ ਫੜੋ। ਮੈਂ 3000 ਦੇਣ ਨੂੰ ਤਿਆਰ ਹਾਂ ਉਸ ਬੰਦੇ ਨੂੰ।
ਪੰਜ
ਤਸਵੀਰਾਂ ਅੰਮ੍ਰਿਤਸਰ ਦੀਆਂ ਹਨ, ਜਿੱਥੇ ਕਿ ਮਸ਼ਹੂਰ ਹੀਰਾ ਪਨੀਰ ਵਾਲੇ ਦਾ ਇੱਕ ਅਫਸਰ ਨਾਲ ਪੈ ਗਿਆ ਪੰਗਾ। ਦੋਵੇਂ ਆਪਸ ਵਿੱਚ ਭਿੜ ਗਏ, ਅੱਗੋਂ ਅਫਸਰ ਵੀ ਹੋ ਗਿਆ ਸਿੱਧਾ। ਸੁਣਾਉਂਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਦੋਵਾਂ ਦੀ ਚੱਲ ਰਹੀ ਹੈ ਬਹਿਸ।
ਤੇ ਜਿਸ ਤਰ੍ਹਾਂ ਤੁਸੀਂ ਟ੍ਰੇਡ ਲਾਇਸੈਂਸ ਇੱਕ 500 ਰੁਪਈਆ 500 ਰੁਪਈਆ ਤੁਸੀਂ ਮੇਰੇ ਬੰਦੇ ਨੂੰ ਦਿੱਤਾ ਨਹੀਂ ਦਿੱਤਾ ਉਹ ਕੰਟੈਂਸ਼ਨ ਹੈ 500 ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਹੀ ਮਾੜੇ ਬੰਦੇ ਜਾਂ ਸਿਰਫ ਆਪਣੇ ਆਪ ਨੂੰ ਕਹਿਣ ਵਾਸਤੇ ਮਾੜੇ ਬੰਦੇ 500 ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਵਾਇਆ?
ਭਾਜੀ ਮੈਂ ਤਾਂ ਤੁਹਾਡੇ ਬੰਦੇ ਦੀ ਸ਼ੱਕ ਮੈਂ ਤਾਂ ਭਾਜੀ ਤੁਹਾਡੇ ਬੰਦੇ ਨੂੰ ਭਾਜੀ ਮੈਂ ਤੁਹਾਡੇ ਬੰਦੇ ਨੂੰ ਮੇਰੇ ਕੋਲ ਤੇ 3000 ਮੰਗਿਆ ਮੈਂ ਮੈਂ ਤਾਂ ਉਹਨੂੰ
ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ ਨਹੀਂ, ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜੇ। ਤੁਸੀਂ ਦੱਸੋ, ਆਹ ਪ੍ਰੈਸ ਵਾਲੇ ਤੁਸੀਂ ਬੁਲਾ ਲਏ ਹੁੰਦੇ ਜਾਂ ਬਾਈ ਚਾਂਸ ਆਂਦੇ ਮੇਰੇ ਨਾਲ ਗੱਲ ਕਰੋ ਇੱਧਰ ਆ ਕੇ।
ਆ ਸ਼ੂਟ ਕਰ ਕਰ ਸ਼ੂਟ
ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਬਣਾਇਆ? ਮੈਡੀਕਲ ਚੈੱਕਅਪ ਕਰਾਉਣ 'ਚ ਕੀ ਮੁਸ਼ਕਲ ਹੈ? ਉਹ 'ਚ ਵੀ ਮਾੜੇ ਬੰਦੇ ਆਪਾਂ। 500 ਰੁਪਏ ਦਾ ਲਾਇਸੈਂਸ ਬਣਵਾ ਕੇ ਵੀ ਮਾੜੇ ਬੰਦੇ ਆਪਾਂ।
ਮੈਂ ਤੁਹਾਡੇ ਬੰਦੇ ਨੂੰ ਸੈਂਡ ਕੀਤਾ ਭਾਜੀ ਵੱਲੋਂ ਫੜੋ।
ਮੇਰੇ ਬੰਦੇ ਨੂੰ ਸੈਂਡ ਕਰਨ ਦਾ ਕੋਈ ਮਤਲਬ ਨਹੀਂ ਤੁਹਾਡਾ ਸਾਰੇ
ਤੁਹਾਡੇ ਬੰਦੇ ਨੇ 3000 ਰੁਪਇਆ ਮੰਗਿਆ ਮੇਰੇ ਤੋਂ ਅੱਲੋ ਫੜੋ। ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਚਦਾ ਅੱਲੋ ਫੜੋ। ਮੈਂ 3000 ਦੇਣ ਨੂੰ ਤਿਆਰ ਹਾਂ ਉਸ ਬੰਦੇ ਨੂੰ।
500 ਰੁਪਏ ਦਾ ਟ੍ਰੇਡ ਲਾਇਸੈਂਸ ਹੈ ਨਾਲ
3000 ਕਿਸ ਚੀਜ਼ ਦਾ ਮੰਗਿਆ ਜੀ?
ਭਾਜੀ ਮੈਨੂੰ ਕੀ ਪਤਾ, ਇਹਨੂੰ ਪੁੱਛੋ ਕਾਹਦਾ ਮੰਗਿਆ ਆ ਆ ਵੀ ਨਾਲ ਹੀ ਆ, ਕਹਿੰਦੇ ਸਾਡੇ ਨਾਲ ਹੀ ਨਹੀਂਗਾ
ਕਿਹੜਾ ਬੰਦਾ ਵਾ? ਉਹਦਾ ਨੰਬਰ ਦਵੋ। ਉਹਦਾ ਨੰਬਰ ਦਵੋ ਉਹਨੂੰ ਉੱਤੇ ਕਾਰਵਾਈ ਕਰਾਓ।
ਦੇਖੋ ਤੁਸੀਂ ਅਨਡਿਊ ਰੌਲਾ ਪਾ ਕੇ ਹਰ ਵਾਰੀ
ਆਇਆ ਭਾਜੀ ਇੱਥੇ ਹੀ ਆ ਯਾਰ ਇਹਨਾਂ ਦੇ ਨਾਲ ਆਇਆ, ਮੇਰੇ ਕੋਲ ਕੈਮਰੇ 'ਚ ਰਿਕਾਰਡਿੰਗਾਂ ਹੈਗੀਆਂ ਸਾਰੀਆਂ।
ਮੈਂ ਕਹਿੰਦਾ ਮੇਰੇ ਨਾਲ ਆਇਆ।
ਲਾਇਸੈਂਸ ਰੀਨਿਊ ਕਰਾਉਣਾ ਆਪਣੀ ਖੁਦ ਜ਼ਿੰਮੇਵਾਰੀ
ਭਾਜੀ ਮੈਨੂੰ
ਰੀਨਿਊ ਕਰਾਉਣਾ
ਆ ਆਪਾਂ ਕਿਸੇ ਨੂੰ ਨਹੀਂ ਦੇਣਾ
ਉਹਨਾਂ ਨੇ ਕਿਹਾ ਆ, ਮੈਨੂੰ
ਸਰ ਇਹਨਾਂ ਦਾ ਆਲਰੇਡੀ ਬਣਿਆ ਆ ਅੱਜ ਤੋਂ
ਮੁਲਾਜ਼ਮ ਕੋਈ ਆਵੇ ਦੂਜਾ
ਭਾਜੀ
ਕਈ
ਆਵੇ ਕੋਈ
ਮੇਰਾ ਬਣਿਆ ਆ ਮੇਰਾ ਬ-
ਸਾਲ ਪਹਿਲੇ ਮੈਂ ਚੈੱਕ ਕਰ ਚੁੱਕਾ ਇਹਨਾਂ ਦਾ ਬਣ ਚੁੱਕਾ ਆ ਇਹਨਾਂ ਰੀਨਿਊ ਨਹੀਂ
ਤੇ ਰੀਨਿਊ ਆਪ ਕਰਾਉਣਾ ਜ਼ਰੂਰੀ ਆ
ਭਾਜੀ ਮੇਰਾ ਬਣਿਆ ਮੇਰਾ ਰੇ ਨਹੀਂ ਹੋਣਾ ਮੇਰੇ ਕੋਲ 3000 ਰੁਪਇਆ ਮੰਗਿਆ
ਕਰਾਇਆ ਇਹ ਰੀਨਿਊ ਨਹੀਂ ਕਰਾਇਆ।
ਅਸੀਂ ਅਸੀਂ ਹਰ
ਨੇ
ਆਪ ਕਰਾਉਣਾ ਜ਼ਿਆਦਾ।
ਨਾ ਨਾ ਨਾ
ਮੈਂ ਕਿਹਾ ਲੈ ਲਾ 3000 ਲੈ ਲਾ ਯਾਰ।
ਤੁਸੀਂ ਕਿਉਂ ਕਿਉਂ ਜਿਹੜਾ ਕਿਸੇ ਨੂੰ ਮੁਲਾਜ਼ਮ ਦਿੰਦੇ ਹੋ
ਨਾ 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 ਤੁਸੀਂ ਗਲਤ ਭਾਈ ਸਾਹਿਬ ਇੱਧਰ ਆਓ ਸਾਹਿਬ ਮੇਰੇ ਆ ਮੇਰੀ ਗੱਲ ਸੁਣੋ, ਮੇਰੇ ਸਾਹਿਬ ਖੜੇ ਨੇ ਤੁਸੀਂ ਗਲਤ ਬੋਲਦੇ ਪਏ ਜੋ ਤੁਹਾਡਾ ਲਾਇਸੈਂਸ ਬਣਿਆ
ਭਾਈ ਉਹ ਯਾਰ ਉਹ ਜਾਂਦਾ ਪਿਆ ਉਧਰ ਉਹ ਇੱਧਰ ਜਾਂਦਾ ਪਿਆ ਹੁਣ ਉਹ ਜਾਂਦਾ ਪਿਆ ਯਾਰ
ਭਾਜੀ ਸਿੱਧਾ
ਆ
ਭਾਜੀ ਮੈਂ ਕਹਿੰਦਾ ਤੇ ਪਿਆ ਮੇਰੇ ਕੋਲ ਰੀਨਿਊ ਕਰਵਾਉਂਦਾ
ਮੱਥਾ ਲਾ- ਸਾਹਮਣੇ ਕਹਿੰਦਾ ਪਿਆ ਉਂਗਲ ਕਰਕੇ ਵੀ ਉਹ ਬੰਦਾ ਵਾ
ਨਾ
ਰੀਨਿਊ
ਪੈਸੇ ਲੈਣ
ਕਹੀ ਜਾਏ ਮੈਂ
ਨਾ ਹੋ ਹੀ ਨਹੀਂ ਸਕਦਾ
ਨਹੀਂ
ਮੈਂ ਤਾਂ ਤੁਹਾਡੇ ਬਾਰੇ ਕਹਿ ਦਾਂਗਾ
ਬੁਲਾਓ ਬਾਹਰ ਬੁਲਾਓ
ਨਹੀਂ ਨਹੀਂ
ਕਹਿਣ ਚ ਕੀ ਹਰਜ ਹੈ ਬੁਲਾ ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ ਦੇ ਅੰਦਰ
ਬਾਹਰ ਕਿਹੜਾ ਹੈਗਾ ਜੀ
ਹਲੋ ਭਾਜੀ ਆ ਆ ਮੁੰਡੇ ਦਾ ਨਾਂ ਆ ਇਹਨੂੰ ਸੰਸ
ਜਾਣਾ
ਭਾਜੀ ਬੰਦ ਇਹਦੇ ਭਾਈ ਗੱਲ
ਤੇ ਮੈਨੂੰ ਥੋੜਾ ਪਤਾ ਹੈ, ਇਹ ਦੱਸਣ ਕਿਹੜਾ ਫਿਰ ਭਾਈ ਸਾਹਿਬ ਬੁਲਾ ਕੇ ਪੁੱਛ ਲਓ
ਤੁਹਾਡਾ ਬੰਦਾ ਭਾਜੀ ਉਹ ਜਾਂਦਾ ਪਿਆ ਆ।
ਬੁਲਾ ਲਾ
ਕੀ
ਤੈਨੂੰ 3000 ਦਿੱਤਾ।
ਯਾਰ।
ਗੱਲ ਬੁਲਾ।